ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ, ਆਪ ਅੱਜ ਇੱਕ ਬਹੁਤ ਅ, ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਉਹਦੇ ਵਿੱਚ ਪਾਉਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ। ਜਿਵੇਂ ਤੁਹਾਨੂੰ ਪਤਾ ਹੈ, ਭਾਰੀ ਮੀਂਹ ਦੇ ਕਾਰਨ ਕੁਝ ਕੁਝ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ ਦੋ ਤਿੰਨ ਦਿਨ ਰਿਹਾ, ਜਿਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਉਣ ਆਉਣੀ ਸ਼ੁਰੂ ਹੋ ਜਾਣਗੀਆਂ। ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕੁਐਸਟ ਹੈ ਮੇਰੇ ਸਾਰਿਆਂ ਨੂੰ, ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ, ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਸਹਿਯੋਗ ਦਿਓ। ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ, ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ, ਬੋਇਲਡ ਵਾਟਰ ਪੀਓ। ਸਵੇਰੇ ਸਵੇਰੇ ਤੁਸੀਂ ਵੀਹ ਲੀਟਰ, ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ, ਉੱਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ ਹੈ। ਪਹਿਲਾਂ ਛਾਣਨਾ ਤੁਸੀਂ ਪਾਣੀ ਨੂੰ, ਫਿਰ ਬੋਇਲ ਕਰਨਾ, ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੀ supply, water supply chlorination chlorinated ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਉਣ ਵਾਲੇ ਇੱਕ ਹਫਤਾ। ਦੂਜੀ ਮੇਰੀ ਰਿਕੁਐਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਅ, ਜਿਹੜਾ ਹੈਗਾ ਪਾਣੀ ਖੜਿਆ ਹੈਗਾ ਕਿਸੇ ਵੀ ਫਾਰਮ ਦੇ ਵਿੱਚ, ਕੂਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਜਾਂ ਅ, ਆਲੇ ਦੁਆਲੇ ਕਿਤੇ ਵੀ ਖੜ੍ਹਾ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜ੍ਹਾ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜ੍ਹਾ ਹੈ, ਤਾਂ।